ਹੈਲੋ, ਉਹ ਅਸੀਂ ਇੱਥੇ ਖੜੇ ਆ ਆਪਣੇ ਥਾਣੇ ਦੇ ਕੋਲ। ਹਾਂ, ਉੱਥੇ ਬੱਸ ਖੜੀ, ਛੇਤੀ ਆ ਜਾਓ।
ਵਾਲੇ ਚਾਰਜ ਨੇਗੇ ਤੇ ਉਹ ਵੀ ਆਂਦੇ ਆਉਣਾ।
ਹੈਲੋ, ਹਾਂ, ਬੱਸ ਖੜੀ ਥਾਣੇ ਦੇ ਕੋਲ।
ਇਧਰ ਅੱਗੇ ਰੋਕ ਦੇਣਾ। ਇੱਕ ਇਕੱਠੇ ਇਕੱਠੇ ਹੋ ਜਾਓ।
ਇੱਧਰ ਆਇਓ ਮਾੜਾ ਜਿਹਾ। ਇਸ ਪਾਸੇ ਆ ਜਾਓ।
ਨਹੀਂ ਹੋਈ ਯਾਰ।
ਹਾਜ਼ਰੀ ਲਵਾਓ ਥੋੜੀ ਜਿਹੀ।
ਜਾ ਆ।
ਇਹਨਾਂ ਇਹਨਾਂ ਪਿੰਡਾਂ ਦੇ ਵਿੱਚ ਇੰਨੇ ਬੰਦੇ ਚੱਲੇ।
ਫੜ ਜਾ।
ਇਹਨਾਂ ਦੀ ਅਗਵਾਈ ਵਿੱਚ।
ਮੇਰੇ ਸਤਿਕਾਰਯੋਗ ਭੈਣਾਂ ਤੇ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਆਪਣੇ ਹੱਕਾਂ ਦੇ ਲਈ ਜੈਤੋ ਜਾ ਰਹੇ ਹਾਂ, ਜਿਨ੍ਹਾਂ ਦੇ ਮਤਲਬ ਕਿ ਸਾਰੇ ਅਸੀਂ ਜੁੜ ਕੇ ਜਾ ਰਹੇ ਹਾਂ। ਨਾਲ ਹੀ ਨਾਲ ਪਿੰਡ ਮੋਸਾਣ ਕੇ ਉਤਾੜ ਰਾਜਵਿੰਦਰ ਕੌਰ ਅਗਵਾਈ ਦੇ ਵਿੱਚ, ਸੇਠਾਂ ਵਾਲੇ ਮਮਦੋਟ ਤੋਂ ਅਰਵਿੰਦਰ ਕੌਰ ਤੇ ਨਾਲ ਹੀ ਨਾਲ ਰਹੀਮੇ ਕੇ ਉਤਾੜ ਤੋਂ ਅਸੀਂ ਆਪਣੇ ਹੱਕਾਂ ਦੇ ਲਈ ਜੈਤੋ ਜਾ ਰਹੇ ਹਾਂ।
ਜੈ ਭੀਮ,
ਜੈ ਭਾਰਤ।
ਅਸੀਂ ਜੀ ਮਮਦੋਟ ਤੋਂ ਮੈਂ ਰਵਿੰਦਰ ਕੌਰ ਬੋਲਦੀ ਹਾਂ। ਅਸੀਂ ਆਪਦੇ ਹੱਕਾਂ ਵਾਸਤੇ ਅਸੀਂ ਜੈਤੋ ਜਾ ਰਹੇ ਹਾਂ। ਸਾਨੂੰ ਆਪਦੇ ਹੱਕ ਜ਼ਰੂਰੀ ਨੇ, ਅਸੀਂ ਹੱਕਾਂ ਵਾਸਤੇ ਲੜ ਰਹੇ ਹਾਂ ਬਹੁਤ ਜ਼ੋਰਾਂ ਸ਼ੋਰਾਂ ਤੇ। ਨਾਲ ਸਾਡੇ ਵੀਰ ਜੀ ਬੱਗਾ ਸਿੰਘ ਨੇ, ਅਸੀਂ ਉਹਨਾਂ ਦੇ ਨਾਲ ਸਾਥ ਦੇ ਰਹੇ ਹਾਂ ਤੇ ਸਾਨੂੰ ਜੈ ਭੀਮ, ਜੈ ਭਾਰਤ।
ਆਓ ਜੀ।
ਬਸ ਉਹ ਨਾ ਥੋੜੀ ਜਿਹੀ ਵੀਡੀਓ ਬਣਾਉਣੇ ਪਿਆ।
ਚਲੋ ਪ੍ਰਧਾਨ ਜੀ, ਲਵਾਓ ਹਾਜ਼ਰੀ, ਛੱਡ ਦਿਓ ਇਹਨਾਂ ਨੂੰ।
ਮੇਰੀ ਧੜਕਣ ਜ਼ਰੂਰ ਵਧਾਣੀ।
ਚੱਲ ਚੱਲ, ਬੋਲੋ ਮਾੜਾ ਮੋਟਾ ਜੇ ਮਾੜਾ।
ਜੈ ਭੀਮ, ਜੈ ਭਾਰਤ ਜੀ। ਮੇਰਾ ਨਾਮ ਰਾਜਵਿੰਦਰ ਕੌਰ ਹੈ, ਜੋ ਕਿ ਅਸੀਂ ਅੱਜ ਜੈਤੋ ਧਰਨੇ ਤੇ ਜਾ ਰਹੇ ਹਾਂ ਆਪਣੇ ਹੱਕਾਂ ਦੇ ਲਈ।
ਜੈ ਭੀਮ, ਜੈ ਭਾਰਤ।
ਇੱਧਰ ਆ ਜਾਓ ਜੀ। ਹਾਂਜੀ।
ਜੈ ਭੀਮ, ਜੈ ਭਾਰਤ। ਅੱਜ ਸਾਰੀ ਸੰਗਤ ਸਾਹਣਕਿਆਂ ਦੇ, ਮਮਦੋਟ ਦੇ, ਸੇਠਾਂ ਵਾਲੇ ਦੇ, ਰਹੀਮੇਕਿਆਂ ਦੇ ਅੱਜ ਜੈਤੋ ਮੰਡੀ ਦੇ ਵਿੱਚ ਜਾ ਰਹੇ ਹਾਂ, ਨਾਲ ਬੱਗਾ ਸਿੰਘ ਪ੍ਰਧਾਨ। ਜੈ ਭੀਮ, ਜੈ ਭਾਰਤ।
ਬਾਪੂ ਜੀ। ਜੈ ਭੀਮ। ਅਹ ਮੇਰੇ ਸਤਿਕਾਰਯੋਗ ਬਜ਼ੁਰਗਾਂ ਨੂੰ, ਮਾਤਾ ਨੂੰ, ਭੈਣਾਂ ਨੂੰ, ਵੀਰਾਂ ਨੂੰ ਜੈ ਭੀਮ। ਲੱਗਦਾ ਹੈ ਕਿ ਸ- ਬਹੁਤ ਵਧੀਆ ਸਾਡਾ ਜਿਹੜਾ ਮਿਸ਼ਨ ਸੀਗਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ, ਉਸ ਨੂੰ ਸਮਝਦੇ ਹੋਇਆਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਜਦੋਂ ਵੀ ਨਾਰਾ ਲਾਉਣੇ ਆ, ਆਵਾਜ਼ ਆਉਂਦੀ ਆ। ਮੈਨੂੰ ਪੂਰੀ ਆਸ ਆ ਕਿ ਬਾਬਾ ਸਾਹਿਬ ਦਾ ਸੁਪਨਾ ਸੀਗਾ ਪੜੋ, ਜੁੜੋ, ਸੰਘਰਸ਼ ਕਰੋ। ਤਾਂ ਠੀਕ ਆ, ਸਾਨੂੰ ਗਰੀਬੀ ਨੇ ਲਤਾੜਿਆ ਹੋਇਆ ਤੇ ਅਨਪੜ੍ਹਤਾ ਰਹਿ ਗਈ ਆ ਸਾਡੇ 'ਚ, ਲੇਕਿਨ ਮਿਹਨਤ ਕਰਨ ਦੇ ਬਾਵਜੂਦ ਅੱਜ ਹਰ ਇੱਕ ਬੰਦਾ ਇਹ ਜਾਣਦਾ ਹੈ ਕਿ ਜੈ ਭੀਮ ਜਿਹੜਾ ਹੈਗਾ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ। ਤਾਂ ਉਹਨਾਂ ਨੇ ਸਾਡੇ ਲਈ ਸੰਵਿਧਾਨ ਬਣਾਇਆ ਸੀਗਾ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਇਸੇ ਮਿਸ਼ਨ ਨੂੰ ਲੈ ਕੇ ਅਸੀਂ ਚੱਲੇ ਆ। ਪਰ ਸਾਥੀਓ, ਮੇਰੇ ਭੈਣਾਂ ਤੇ ਭਰਾਓ, ਸਾਰਿਆਂ ਨੂੰ ਮੈਂ ਇੱਕ ਬੇਨਤੀ ਕਰਾਂਗਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡਾ ਸੰਵਿਧਾਨ ਤਾਂ ਬਣਾ ਲਿਆ, ਲੇਕਿਨ ਬਣਾ ਕੇ ਉਹ ਇਸ ਦੁਨੀਆ ਤੇ ਹੁਣ ਹੈ ਨਹੀਂ ਗੇ, ਪਰ ਉਹ ਸੰਵਿਧਾਨ ਨੂੰ ਲਾਗੂ ਕਰਾਉਣ ਨੂੰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਇੱਕ ਮਤ, ਇਕਜੁੱਟ, ਇੱਕ ਵਿਚਾਰਧਾਰਾ ਥੱਲੇ ਇਕੱਠੇ ਹੋਣਾ ਪਊਗਾ, ਕਿਉਂਕਿ ਉਹ ਸੰਵਿਧਾਨ ਤੁਹਾਡਾ ਉੱਨੀ ਸੌ ਬਵੰਜਾ ਦਾ ਬਣਿਆ ਸੀ, ਅੱਜ ਬਹੱਤਰ ਸਾਲ ਹੋ ਗਏ ਆ। ਉਹ ਬਹੱਤਰ ਸਾਲ ਦਾ ਸਰਮਾਏਦਾਰਾਂ ਨੇ ਤੇ ਸਰਕਾਰਾਂ ਨੇ, ਜਿਹੜੇ ਰਾਜਨੀਤਿਕ ਲੋਕ ਨੇ, ਉਹਨਾਂ ਨੇ ਆਪਣਾ ਮੁੱਠੀ 'ਚ ਰੱਖਿਆ ਹੋਇਆ ਹੈ ਤੇ ਸਾਡੇ ਜਿੰਨੇ ਵੀ ਸੰਵਿਧਾਨਕ ਹੱਕ ਨੇ, ਉਹ ਵੀ ਉਹਨਾਂ ਨੇ ਆਪਣੀ ਮੁੱਠੀ 'ਚ ਰੱਖੇ ਹੋਏ ਨੇ। ਤਾਂ ਸਾਥੀਓ, ਮੈਂ ਇਕੱਲਾ ਨਹੀਂ ਕਹਿੰਦਾ ਇਕੱਠੇ ਹੋਈਏ, ਕਿਸਾਨ ਕਾਫੀ ਵੱਡੀ ਗਿਣਤੀ 'ਚ ਹੋਏ ਆ ਇਕੱਠੇ। ਸਾਨੂੰ ਕਿਸਾਨਾਂ ਨਾਲ ਵਿਰੋਧ ਨਹੀਂ ਹੈ, ਕਿਸਾਨ ਸਾਡੇ ਭਰਾ ਨੇ, ਲੇਕਿਨ ਸਾਡੇ ਲੋਕਾਂ ਦਾ ਵੀ ਸੱਤਰ ਪਰਸੈਂਟ ਉਹਨਾਂ ਨਾਲ ਸਾਥ ਆ। ਪਰ ਅਸੀਂ ਇੱਕ ਬੇਨਤੀ ਕਰਾਂਗੇ ਸਾਰੇ ਆਪਣੇ ਸਮਾਜ ਦੇ ਲੋਕਾਂ ਨੂੰ ਵੀ ਜੇ ਕਿਸਾਨ ਇਕੱਠੇ ਹੋਏ ਆ ਤਾਂ ਉਹ ਬੋ- ਮੋਟਰਾਂ ਦਾ ਬਿੱਲ ਮਾਫ ਕਰਾ ਗਏ ਆ, ਉਹ ਆਪਣੇ ਘਰਾਂ ਦਾ ਬਿੱਲ ਮਾਫ ਕਰਾ ਗਏ ਆ, ਉਹ ਸੰਦ ਤੇ ਤੇ ਦਵਾਈ ਦੇ ਜਿਹੜੇ ਖਰਚੇ ਨੇ ਖੇਤੀ ਨੂੰ ਪਾਲਣ ਵਾਲੇ, ਉਹਨਾਂ ਤੇ ਸਬਸਿਡੀ ਲਾਗੂ ਕਰਾ ਗਏ ਆ। ਹਰ ਹਰ ਮਹੀਨੇ ਦੋ ਕਿੱਲੇ ਦੀ ਖੇਤੀ, ਜਿਹਦੇ ਕੋਲੇ ਕਿੱਲਾ ਹੁੰਦਾ ਉਹਨੂੰ ਦੋ ਹਜ਼ਾਰ ਰੁਪਈਆ ਇੱਕ ਕਿੱਲੇ ਦਾ ਮੋਦੀ ਸਰਕਾਰ ਕੋਲੋਂ ਲੈ ਗਏ ਆ। ਨਾਲੇ ਮੋਦੀ ਦੇ ਬਰਖਲਾਫ ਬੋਲਦੇ ਨੇ ਤੇ ਨਾਲੇ ਮੋਦੀ ਉਹਨਾਂ ਦੇ ਖਾਤੇ 'ਚ ਪੈਸੇ ਪਾਉਂਦਾ। ਇਹ ਮੋਦੀ ਵੀ ਉਹਨਾਂ ਦੇ ਇਕੱਠ ਤੋਂ ਡਰਦਾ ਪਾਈ ਜਾਂਦਾ। ਤੇ ਸਾਥੀਓ, ਤੁਹਾਡਾ ਸੰਵਿਧਾਨ ਪੁਰਾਣਾ ਬਣਿਆ ਹੋਇਆ, ਉਹ ਤੁਹਾਡਾ ਸੰਵਿਧਾਨ ਤਾਂ ਲਾਗੂ ਹੋ ਸਕਦਾ ਜੇ ਤੁਸੀਂ ਇਕੱਠੇ ਹੋਵੋਗੇ ਤਾਂ। ਤੁਸੀਂ ਉਹਨਾਂ ਦੀ ਵੱਡੀ ਗਿਣਤੀ 'ਚ ਜੇ ਉਹਨਾਂ ਨਾਲੋਂ, ਲੇਕਿਨ ਤੁਹਾਡੇ ਹੱਕ ਵੀ ਜ਼ਿਆਦੇ ਨੇ। ਤੁਸੀਂ ਹਰ ਇੱਕ ਚੀਜ਼ ਦੇ ਮਾਲਕ ਹੋ। ਜੇ ਅਸੀਂ ਗੁਰਦੁਆਰਿਆਂ ਦਾ ਸੰਵਿਧਾਨ ਵੇਖੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਹੱਕ ਵਿੱਚ ਕਲਗੀ ਤੋੜਾ ਦਿੱਤਾ ਸੀਗਾ ਤੇ ਉੱਥੇ ਵੀ ਸੰਵਿਧਾਨ ਸਾਡਾ ਹੈ। ਜੇ ਅਸੀਂ ਵੇਖੀਏ, ਬਾਬਾ ਸਾਹਿਬ ਦਾ ਸੰਵਿਧਾਨ ਬਣਿਆ ਹੋਇਆ, ਉਹ ਵੀ ਸਾਡੇ ਹੱਕ 'ਚ ਆ। ਜੇ ਅਸੀਂ ਵੋਟ ਬੈਂਕ ਵੇਖੀਏ, ਉਹ ਵੀ ਸਾਡੇ ਹੱਕ 'ਚ ਆ। ਤਾਂ ਅਸੀਂ ਹਰ ਇੱਕ ਚੀਜ਼ ਦੇ ਮਾਲਕ ਹੋਣ ਦੇ ਬਾਵਜੂਦ ਵੀ ਅੱਜ ਭਿਖਾਰੀ ਬਣੇ ਬੈਠੇ ਆ। ਦੇ ਦਿਓ ਨਰੇਗਾ, ਦੇ ਦਿਓ ਰਾਸ਼ਨ, ਦੇ ਦਿਓ ਪੈਨਸ਼ਨ। ਸਾਡੀ ਇਹ ਕਮਜ਼ੋਰੀ ਹੈ ਕਿ ਅਸੀਂ ਇਕੱਠੇ ਨਹੀਂ ਹੋਏ। ਆਓ, ਮੈਂ ਤੁਹਾਡੇ ਤੋਂ ਆਸ ਰੱਖਦਾ, ਮਿਹਨਤ ਰੱਖਦਾ ਕਿ ਜਿਹੜੀ ਤੁਹਾਡੀ ਸਮਝ ਬਣ ਗਈ ਆ, ਹੁਣ ਆਪਾਂ ਇਕੱਠੇ ਹੋਣਾ ਵੱਡੀ ਗਿਣਤੀ ਦੇ ਨਾਲ ਤੇ ਆਪਣੇ ਹੱਕਾਂ ਨੂੰ ਲਾਗੂ ਕਰਾਉਣਾ। ਪੂਰੀ ਪੂਰਨ ਰੂਪ ਵਿੱਚ ਤੁਹਾਡੇ ਤੋਂ ਉਮੀਦ ਲੈ ਕੇ ਅੱਜ ਅਸੀਂ ਇਕੱਠ ਦੇ ਵਿੱਚ ਮਮਦੋਟ ਏਰੀਏ ਚੋਂ ਸਾਡੇ ਅ, ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਦਾ ਬਲਾਕ ਆ ਮਮਦੋਟ, ਸਾਡੇ ਪੰਜ- ਅ, ਬਲਾਕ ਦੇ ਸੈਕਟਰੀ ਆ ਸਾਡੀਆਂ ਭੈਣਾਂ, ਅ, ਕੀ ਨਾਮ ਆ, ਰਵਿੰਦਰ ਕੌਰ, ਰਾਜਵਿੰਦਰ ਕੌਰ, ਤਾਂ ਸਾਡੀ ਕੀ ਨਾਮ ਹੈ ਬੇਟਾ, ਦਰਸ਼ਨਾ, ਔਰ ਹੋਰ ਵੀ ਕਾਫੀ ਸਾਡੇ ਆਗੂ ਨੇ, ਬਜ਼ੁਰਗ ਨੇ ਕਿ ਜਿਨ੍ਹਾਂ ਨੇ ਅੱਜ ਭਰੋਸਾ ਦਵਾਇਆ ਸਾਨੂੰ ਕਿ ਹੁਣ ਅਸੀਂ ਇਕੱਠੇ ਹੋਵਾਂਗੇ। ਅੱਜ ਇਕੱਠੇ ਹੋ ਕੇ ਮਮਦੋਟ ਤੋਂ ਰਵਾਨਗੀ ਕਰ ਰਹੇ ਹਾਂ। ਤਾਂ ਜੈਤੋ ਦੇ ਵਿੱਚ ਸਾਡੇ ਆਗੂ ਲੀਡਰ ਤੇ ਸਰਕਾਰ ਨੇ ਧੱਕਾ ਕੀਤਾ ਸੀਗਾ, ਉਹ ਆਪਣੇ ਇਨਸਾਫ ਲਈ ਜਾ ਰਹੇ ਹਾਂ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।